ਗੁੜਤੀ ਦੇ ਵਿੱਚ ਸਾਨੂੰ ਦੁੱਖ ਪਰੇਸ਼ਾਨੀ ਖੋਰੇ ਦੇਂਗੀਆਂ ਨੇ ਦਾਦੀਆਂ ਤੇ ਨਾਨੀਆਂ।
ਰੂੜੀਆਂ ਤੇ ਲੰਘ ਜਾਂਦਾ ਬਚਪਨ ਸਾਡਾ, ਅਤੇ ਜੱਟਾਂ ਦੇ ਖੇਤਾਂ 'ਚ ਜਵਾਨੀਆਂ।
ਅਤੇ ਅਤੇ ਜੱਟਾਂ ਦੇ ਖੇਤਾਂ, ਹਾਂ ਹਾਂ, ਤੇ ਜੱਟਾਂ ਦੇ ਖੇਤਾਂ ਚ ਜਵਾਨੀ।
ਸੋਚਦੇ ਆ ਦਿਨ ਰਾਤਾਂ ਜਾਗ ਕੇ ਲੰਘਾ ਲਿਆ, ਸੋਚਦੇ ਆ ਦਿਨ ਰਾਤਾਂ ਜਾਗ ਕੇ ਲੰਘਾ ਲਿਆ।
ਰਾਤਾਂ
ਹੋ ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦੀਵਾਲੀਆਂ, ਸੋਚਦੇ ਆ ਦਿਨ। ਰਾਤੀ ਭੁੱਖੇ ਸੁੱਤੇ ਸਾਨੂੰ ਸੰਸਾਰ ਸਵੇਰ ਦਾ, ਇੱਕ ਡੰਗ ਹੀ ਖਾ ਲਈ ਤੇ ਪਤਾ ਨਹੀਂ ਦੂਜੀ
ਰਾਤੀ ਭੁੱਖੇ ਸੁੱਤੇ ਸਾਨੂੰ ਸੰਸਾਰ ਸਵੇਰ ਦਾ, ਇੱਕ ਡੰਗ ਖਾ ਲਈ ਤੇ
ਪਤਾ ਨਹੀਂ ਦੂਜੀ ਵੇਰ ਦਾ।
ਇੱਕ ਡੰਗ ਖਾ ਲਈ ਤੇ ਪਤਾ ਨਹੀਂ ਦੂਜੀ ਵੇਰ।
ਸਾਡੀਆਂ ਤਾਂ
ਸਾਡੀਆਂ ਤਾਂ ਖੁਸ਼ੀਆਂ ਵੀ ਚੋਰਿਆਂ ਨੇ ਖਾ ਲੀਆਂ। ਹੋ ਕਾਹਦੀਆਂ ਗਰੀਬਾਂ
ਦੀਆਂ ਲੋਹੜੀਆਂ ਦੁਆ
ਹੋ ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦੀਵਾਲੀਆਂ।